Viewers, welcome back in our program. ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਪਹਿਲੇ ਸੈਕਸ਼ਨ ਦੇ ਮੈਸੇਜੇਸ ਹੁਣ ਰਿਟਰੀਵ ਹੋਏ ਨੇ। ਮੋਹਨਜੀਤ ਸਿੰਘ ਖਾਲਸਾ ਜਿਹੜੇ ਨੇ ਫਤਿਹ ਬੁਲਾਉਂਦੇ ਨੇ ਤੇ ਫਿਰ ਇਹਨਾਂ ਨੇ "ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲੇਂਗੇ ਸੀਸ ਪਰ ਬੜੀ ਕਰੇਗੀ ਮੌਜ" ਕਪਲੇਟ ਦਿੱਤੇ।
ਜੀ,
ਬਲਿਹਾਰ ਸਿੰਘ ਕੰਗ ਨੇ ਫਤਿਹ ਅਰਜ਼ ਕੀਤੀ ਹੈ। ਉਹਨਾਂ ਨੇ ਕਿਹਾ ਕਿ ਵੀ ਡਾਕਟਰ ਸਾਹਿਬ, Punjab ਦੀਆਂ ਚੋਣਾਂ ਸਾਡੀਆਂ ਪੰਥਕ ਜਥੇਬੰਦੀਆਂ ਨੂੰ ਇਕੱਠੀਆਂ ਹੋਣਾ ਚਾਹੀਦਾ ਹੈ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, Khalistan ਜ਼ਿੰਦਾਬਾਦ। ਸੋ ਇਹ ਸਾਡੀ ਬੇਨਤੀ ਸੁਣਨ ਵਾਲਾ ਕੌਣ ਹੈ ਬਲਿਹਾਰ ਸਿੰਘ ਜੀ ਉੱਥੇ ਅੱਜ? ਹਰਮੇਲ ਸਿੰਘ, ਅੱਜ ਆਪਣੇ ਸੁਪਨਿਆਂ ਨੂੰ ਸੱਚ ਕਰਨ ਵਾਲਿਆਂ ਦਾ ਦਿਨ ਹੈ। ਆਜ਼ਾਦੀ ਦਾ ਸੁਪਨਾ ਸਾਡਾ ਮੁੱਢਲਾ ਹੱਕ ਹੈ। ਆਪਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਆਜ਼ਾਦ ਹੋਵਾਂਗੇ। Khalistan ਜ਼ਿੰਦਾਬਾਦ।
ਜ਼ਿੰਦਾਬਾਦ।
ਬਿਲਕੁਲ ਠੀਕ ਫਰਮਾਇਆ। ਪਰਮਜੀਤ ਸਿੰਘ, ਗੁਰਫਤਿਹ to everyone. Doctor Sahib, you are doing brilliant work, keep it up, we all love you and your thoughts. Khalistan ਜ਼ਿੰਦਾਬਾਦ। ਬਹੁਤ ਸ਼ੁਕਰੀਆ। ਜੁਝਾਰ ਵਿਰਕ, ਮੋਹਨਜੀਤ ਸਿੰਘ ਖਾਲਸਾ, ਸੁਖਵਿੰਦਰ ਸਿੰਘ ਰਿਆਇਤ, ਕੁਲਦੀਪ ਕੌਰ, ਸਲਮਾਨ ਰਸ਼ੀਦ, ਕੁਲਦੀਪ ਸਿੰਘ ਖੰਭ, ਇਹਨਾਂ ਸਾਰਿਆਂ ਨੇ ਜਿਹੜੇ ਨੇ ਬੜੇ ਪਿਆਰੇ ਕਮੈਂਟ ਕੀਤੇ ਨੇ, ਕੰਪਲੀਮੈਂਟ ਕੀਤੇ।
ਜੀ
ਔਰ ਅਸੀਂ ਹੁਣ ਉਹ ਦੂਸਰਾ ਫਿਰ ਅਪਲੋਡਿੰਗ ਪ੍ਰੋਬਲਮ ਹੈ,
ਜੀ ਜੀ,
ਵਕਤ ਦੀ ਸੀਮਾ ਹੈ, ਤੇ ਮੈਂ ਸਿਰਫ ਕੁਇਕਲੀ ਇਹੀ ਕਹਿਣਾ ਚਾਹੁੰਦਾ ਕਿ ਵੀ ਜਿੱਥੇ ਓਬਾਮਾ ਐਡਮਿਨਿਸਟ੍ਰੇਸ਼ਨ ਨੇ ਜਾਂਦੇ ਜਾਂਦੇ ਸਿੱਖਾਂ ਨੂੰ ਤੋਹਫਾ ਦਿੱਤਾ ਹੈ ਕਿ ਵੀ ਮਿਲਟਰੀ ਦੇ ਵਿੱਚ ਜਿਹੜਾ ਹੈ ਉਹਦੇ ਦਰਵਾਜ਼ਾ ਖੋਲ੍ਹ ਦਿੱਤਾ ਹੈ, ਥੋੜ੍ਹਾ ਜਿਹਾ ਹੀ ਭੀੜ ਹੈ, ਬਾਕੀ ਖੁੱਲ੍ਹਾ ਹੈ।
ਪੱਗ ਬੰਨ੍ਹ ਕੇ। ਜੀ
ਉੱਥੇ ਹੁਣ ਉਹ india ਨੂੰ ਖੁਸ਼ ਕਰਨ ਲਈ ਖਾਸ ਤੌਰ ਤੇ ਨਿਸ਼ਾ ਕਿ ਕੀ ਜਿਹੜੀ ਸਾਊਥ ਏਸ਼ੀਆ ਦੀ ਲਾਈ ਹੋਈ ਸੀ ਅੰਡਰ ਸੈਕਟਰੀ ਕਿ ਕੀ ਜਿਹੜੀ ਉਹਨੂੰ ਡੀਲ ਕਰਦੇ ਸੀ, ਉਹਨੇ ਕਿਹਾ ਕਿ ਜੀ ਉਹਨੇ ਚਾਈਨਾ ਦੇ ਉੱਤੇ ਬਲੇਮ ਕੀਤਾ ਸੀ ਕਿ ਜੀ ਚਾਈਨਾ ਜਿਹੜਾ ਉਹ ਭਾਰਤ ਨੂੰ ਨਿਊਕਲੀਅਰ ਸਪਲਾਇਰ ਗਰੁੱਪ 'ਚ ਨਹੀਂ ਵੜਨ ਦਿੱਤਾ ਉਹਨੇ, ਔਰ ਇਹ ਆਊਟਲਾਇਰ ਕਿ ਕੋਈ ਇੱਦਾਂ ਦਾ ਸ਼ਬਦ ਉਹਨੇ ਇਸਤੇਮਾਲ ਕੀਤਾ। ਚੀਨੀਆਂ ਨੇ ਅੱਜ ਨਾਲ ਹੀ ਭੰਨਿਆ।
ਜੀ
ਉਹਨਾਂ ਨੇ ਕਿਹਾ ਜੀ ਕੋਈ ਇਹ ਜਿਹੜਾ ਨਿਊਕਲੀਅਰ ਸਪਲਾਇਰ ਗਰੁੱਪ ਦੀ ਮੈਂਬਰਸ਼ਿਪ ਕੋਈ ਪਾਰਟਿੰਗ ਗਿਫਟ ਨਹੀਂ ਹੈ ਓਬਾਮਾ ਦੀ, ਜਿਹੜੀ ਕਿ ਅਸੀਂ ਉਹਨੂੰ ਮੰਨਦੇ। China today shrugged off suggestion by the United States that it was the outlier in India's bid to get into nuclear supplier group. ਉਹਨਾਂ ਨੇ ਕਿਹਾ ਜੀ ਇਹ ਜਿਹੜਾ ਕਹਿਣਾ administration the. Chinese response came to comments by US Assistant Secretary of State for South and Central Asia, Nisha Desai Biswal, who had pointed finger at China for stalling India's entry into elite nuclear club. "Clearly, there is one outlier that needs to be addressed, and that is China," she had said. ਇਹ ਉਹਨੇ ਚਾਈਨਾ ਨੂੰ ਖਾਸ। Chinese Foreign Minister spokesperson Hua Chunying said in Beijing today, "I just want to point out that nuclear supplier group membership shall not be some kind of a farewell gift.
For countries to give to each other. ਉਹਨਾਂ ਨੇ ਕਿਹਾ ਜੀ ਇਹ ਕੋਈ ਫਿਰ ਮਤਲਬ ਇਹ ਚਾਈਨੀਜ਼ ਦਾ ਸਟਾਈਲ ਹੈ, ਉਹਨਾਂ ਨੇ ਇੱਕੋ ਹੀ ਲਾਈਨ 'ਚ ਚਾਈਨਾ ਦਾ ਜਿਹੜਾ ਕੰਮ ਕਰ ਦਿੱਤਾ ਹੈ।
ਜੀ
ਦੂਸਰਾ ਜਿਹੜਾ ਅਸੀਂ ਹਮੇਸ਼ਾ ਹੀ ਜਦੋਂ ਇਹ ਕਹਿੰਦੇ ਆ ਕਿ ਭਾਈ China Pakistan economical corridor, Gwadar port ਤੱਕ ਪਹੁੰਚ ਜਿਹੜੀ ਹੈ ਇਹ ਗੇਮ ਚੇਂਜਰ ਹੈ, ਔਰ ਚਾਈਨਾ ਨੇ ਸਿਰਫ ਜ਼ਬਾਨੀ ਕਲਾਮੀ ਵਾਅਦੇ ਨਹੀਂ ਕੀਤੇ ਜਿਵੇਂ ਬਹੁਤੀਆਂ ਇਹ ਕੰਟਰੀਜ਼ ਉੱਥੇ ਜਾ ਕੇ ਕਰਦੀਆਂ, ਡਿਲੀਵਰ ਨਹੀਂ ਕਰਦੀਆਂ।
ਜੀ।
ਆਲਰੇਡੀ ਉਹਨਾਂ ਨੇ ਜਿਹੜੀ ਵੀਕਐਂਡ ਦੀ ਖਬਰ ਹੀ ਸੀ ਕਿ Gwadar security, China hands over 2 ships to Pak Navy, will also protect sea lanes in the Arabian Sea. ਉਹਨਾਂ ਨੇ ਦੋ ਸ਼ਿਪਸ ਜਿਹੜੇ ਨੇ ਬਣਾ ਕੇ ਉਹਨਾਂ ਦੀ ਆਰਮੀ ਜੁਆਇੰਟ ਕਰਕੇ ਉਹਨਾਂ ਨੇ ਪਾਕਿਸਤਾਨ ਦੇ ਹਵਾਲੇ ਕਰ ਦਿੱਤੇ। ਉਹਨਾਂ ਨੇ ਕਿਹਾ ਕਿ ਜੀ ਇਹ ਗਵਾਦਰ ਪੋਰਟ ਨੂੰ ਵੀ ਤੁਸੀਂ ਪ੍ਰੋਟੈਕਟ ਕਰਨਾ ਔਰ ਅਰੇਬੀਅਨ ਸੀ ਦੇ ਜਿਹੜੇ ਸੀ ਲੇਨ ਨੇ ਉਹਨਾਂ ਨੂੰ ਵੀ ਪ੍ਰੋਟੈਕਟ ਕਰਨਾ। China has handed over 2 ships to the Pakistan Navy to safeguard the strategic Gwadar port and trade routes under the $46 billion China-Pakistan Economic Corridor, a move likely to raise alarm in India. ਉਹਨਾਂ ਨੇ ਕਿਹਾ ਜੀ ਹੁਣ ਭਾਰਤ ਵਾਲੇ ਚੀਕਾਂ ਮਾਰਦੇ ਰਹਿਣ।
ਜੀ।
China handed over the 2 ships to the Pakistan Navy yesterday for joint security along the sea routes of China-Pakistan Economic Corridor. The Gwadar port in Pakistan's restive Balochistan province has been developed under China-Pakistan economical linking Western China through Pakistan with the Middle East, Africa and Europe. The ships named after two rivers, Hingol and Basol near Gwadar, ਇਹ ਗਵਾਦਰ ਦੇ ਨੇੜੇ ਦੀਆਂ ਦੋ ਨਦੀਆਂ ਨੇ, were received by commander of the Pakistan fleet, Vice Admiral Arifullah Hussaini. ਸੋ ਅਸੀਂ ਮੁਬਾਰਕਬਾਦ ਦਿੰਦੇ ਹਾਂ ਚਾਈਨਾ ਨੂੰ ਵੀ, ਪਾਕਿਸਤਾਨ ਨੂੰ ਵੀ, ਕਿਉਂਕਿ ਗਵਾਦਰ ਪੋਰਟ ਦੇ ਨਾਲ ਜਿੱਥੇ ਇਕਨੋਮਿਕਲ ਕੋਰੀਡੋਰ ਵਾਲੀ ਗੱਲ ਸਟਰੈਂਥਨ ਹੋਈ ਹੈ, ਉੱਥੇ ਜਿਵੇਂ india ਸਮਝਦਾ ਸੀ ਕਿ ਕਰਾਚੀ ਦਾ ਬਲੌਕੇਡ ਕਰਕੇ ਨੇਵੀ ਨਾਲ ਜਦੋਂ ਮਰਜ਼ੀ ਉਹਨਾਂ ਨੂੰ ਉਹ ਜਿਹੜਾ ਉਹਨਾਂ ਦੇ ਗੋਡੇ ਲਵਾ ਦੇਣ, ਹੁਣ ਗਵਾਦਰ ਨੇ ਜਿੱਥੇ ਚਾਈਨਾ ਨੂੰ ਐਕਸੈਸ ਦਿੱਤੀ ਹੈ, ਉੱਥੇ ਪਾਕਿਸਤਾਨ ਦੀ ਸੇਫਟੀ ਸਿਕਿਉਰਿਟੀ ਵੀ ਜਿਹੜੀ ਹੈ ਹੋਰ ਮਜ਼ਬੂਤ ਹੋਈ ਹੈ।
ਜੀ। ਜੀ ਡਾਕਟਰ ਸਾਹਿਬ, ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਭਾਈ ਗੁਰਦਾਸ ਜੀ ਦੇ ਕਵਿਤ ਨੰਬਰ 159 ਨੂੰ ਚੁਣਿਆ। ਬ੍ਰਿਜ ਭਾਸ਼ਾ ਦਾ ਇੱਕ ਕਵਿਤ ਹੈ।
ਜੀ।
ਬਾਲਕ ਕਿਸ਼ੋਰ ਜੋਬਨਾਦ ਔ ਜਰਾ ਵਿਵਸਥਾ, ਏਕ ਹੀ ਜਨਮ ਹੋਤ ਅਨਕ ਪ੍ਰਕਾਰ ਹੈ। ਜੈਸੇ ਨਿਸ ਦਿਨ ਤਿਥ ਵਾਰ ਪਛ ਮਾਸ, ਰੁੱਤ ਚਤੁਰ ਮਾਸਾ ਤ੍ਰਿਵਿਧ ਬਰਖ ਬਿਥਾਰ ਹੈ। ਜਾਗਤ ਸੁਪਨ ਔ ਸਖੋਪਤ ਅਵਸਥਾ ਕੈ, ਤੁਰਿਆ ਪ੍ਰਗਾਸ ਗੁਰ ਗਿਆਨ ਉਪਕਾਰ ਹੈ। ਮਾਨਸ ਜਨਮ ਸਾਧ ਸੰਗ ਮਿਲ ਸਾਧ ਸੰਤ, ਭਗਤ ਵਿਵੇਕੀ ਜਨ ਬ੍ਰਹਮ ਵਿਚਾਰ ਹੈ। ਹੁਣ ਭਾਈ ਗੁਰਦਾਸ ਜੀ ਯਾਦ ਤਾਂ ਇਹੀ ਕਰਵਾਉਂਦੇ ਨੇ ਕਿ ਦੇਖੋ ਇੱਕੋ ਦੇ ਵਿੱਚ ਹੀ ਕਿੰਨਾ ਕੁਝ ਜੁੜਿਆ ਹੁੰਦਾ ਹੈ ਕਿ ਜਦੋਂ ਅਸੀਂ ਇਨਸਾਨੀ ਜ਼ਿੰਦਗੀ ਦੇਖਦੇ ਹਾਂ, ਉਹਦੀਆਂ ਚਾਰ ਅਵਸਥਾਵਾਂ ਉਹਨਾਂ ਨੇ ਬਿਆਨੀਆਂ ਕਿ ਅਸੀਂ ਬਾਲਕ ਹਾਂ ਨਿੱਕੇ ਨਿੱਕੇ, ਫਿਰ ਅਸੀਂ ਕਿਸ਼ੋਰ ਹੈ, ਐਡੋਲੈਸੈਂਟ, ਟੀਨੇਜ, ਫਿਰ ਫੁੱਲ ਜਵਾਨੀ ਚ ਆ ਗਏ, ਐਡਲਟ ਹੋ ਗਏ, ਔਰ ਜਰਾ ਵਿਵਸਥਾ, ਫਿਰ ਬੁੱਢੇ ਹੋ ਗਏ।
ਜੀ।
ਹੁਣ ਇਹ ਚਾਰੋਂ ਹੀ ਅਵਸਥਾਵਾਂ ਏਕ ਹੀ ਜਨਮ ਹੋਤ ਅਨੇਕ ਪ੍ਰਕਾਰ ਹੈ, ਕਿ ਇਹ ਇੱਕੋ ਹੀ ਲਾਈਫ ਸਪੈਨ ਦੇ ਵਿੱਚ ਚਾਰੋਂ ਹੀ ਚੀਜ਼ਾਂ ਗੁਜ਼ਰ ਗਈਆਂ। ਔਰ ਕੁਝ ਦਿਨ ਪਹਿਲਾਂ ਮੈਂ ਦੇਖ ਰਿਹਾ ਸੀ ਦਲੀਪ ਕੁਮਾਰ, ਜਿਹੜਾ ਕਦੇ ਸ਼ਹਿਨਸ਼ਾਹ ਸੀ ਭਾਰਤੀ ਉਸ ਫਿਲਮ ਇੰਡਸਟਰੀ ਦਾ, 93-94 ਸਾਲ ਦਾ ਹੋਇਆ ਔਰ ਉਹ ਡਿਮੈਂਸ਼ੀਆ ਹੈ, ਤੇ ਉਹਦਾ ਜਨਮ ਦਿਨ ਦੇ ਉਹਨੂੰ ਉਹਦੀ ਘਰ ਵਾਲੀ ਸਾਇਰਾ ਬਾਨੋ ਸਾਰੇ ਇਕੱਠੇ ਵੀ ਕੀਤੇ, ਉਹਨੂੰ ਕੋਈ ਪਤਾ ਨਹੀਂ, ਹੋਸ਼ ਨਹੀਂ ਹੈ ਵੀ ਕਿੱਥੇ ਹੈ ਕੀ ਹੈ। ਮੈਂ ਕਿਹਾ ਵੀ ਇਹ ਇਨਸਾਨ ਦੀ ਜੇ ਤੁਸੀਂ ਹਕੀਕਤ ਦੇਖੋ, ਕਿੱਥੇ ਕਦੇ ਉਹ ਦਮਦਾਰ ਜਿਸ ਦੇ ਮੂੰਹੋਂ ਨਿਕਲਿਆ ਇੱਕ ਇੱਕ ਡਾਇਲੌਗ, ਸਾਰੇ ਜਿਹੜੇ ਬੈਠੇ ਸੀ ਦੇਖਣ ਵਾਲੇ ਹੁੰਦੇ ਸੀ ਉਹ ਸਾਹ ਥੰਮ ਲੈਂਦੇ ਸੀ ਵੀ ਕੀ ਕਹਿਣਾ ਉਹਨੇ, ਔਰ ਖਾਸ ਤੌਰ ਤੇ ਮੁਗਲ ਆਜ਼ਮ ਚ ਸਲੀਮ ਦੇ ਤੌਰ ਤੇ ਉਹਦੇ ਔਰ ਸ਼ਹਿਨਸ਼ਾਹ।
ਮੁਗਲ
ਔਰ ਮੈਂ ਕਿਹਾ ਵੀ ਇਹ ਜਦੋਂ ਮੈਂ ਇਹ ਭਾਈ ਗੁਰਦਾਸ ਜੀ ਦਾ ਪੜ੍ਹ ਰਿਹਾ ਸੀ ਤਾਂ ਮੇਰੇ ਸਾਹਮਣੇ ਉਹ ਆ ਰਿਹਾ ਸੀ ਵੀ ਵਾਕਿਆ ਹੀ ਕਿ ਉਹ ਸਫ਼ਰ ਜਿਹੜਾ ਬਾਲਕ, ਜਵਾਨ, ਕਿਸ਼ੋਰ ਅਵਸਥਾ, ਜਵਾਨੀ ਔਰ ਬੁਢਾਪਾ, ਇਨ ਦਾ ਐਂਡ ਤੁਹਾਨੂੰ ਖਬਰ ਹੀ ਨਹੀਂ ਹੈ ਤੁਹਾਡੇ ਆਲੇ ਦੁਆਲੇ ਕੀ ਹੋ ਰਿਹਾ, ਔਰ ਤੁਸੀਂ ਜਸਟ ਪਰ ਬਾਡੀ ਉਵੇਂ ਹੀ ਹੈ, ਉਹ ਪਈ ਹੈ, ਲੇਕਿਨ ਉਹ ਸਾਰਾ ਤੁਸੀਂ ਇੱਕੋ ਵੇਲੇ 'ਚ ਹੀ ਉਹ ਸਾਰਾ ਸਫ਼ਰ।
ਕੀ ਹੋ ਰਿਹਾ? ਜੀ ਜੀ
ਤੇ ਏਕ ਹੀ ਜਨਮ ਹੋਤ ਅਨੇਕ ਪ੍ਰਕਾਰ ਹੈ, ਲਾਈਫ ਇੱਕੋ ਹੀ ਹੈ, ਉਹੀ ਲਾਈਫ ਸਪੈਨ ਹੈ, ਔਰ ਕਿਵੇਂ ਚਾਰ ਅਵਸਥਾਵਾਂ ਨਿਕਲੀਆਂ। ਜੈਸੇ ਨਿਸ ਦਿਨ ਤਿਥ ਵਾਰ ਪਛ ਮਾਸ, ਜਿਵੇਂ ਨਿਸ ਦਿਨ ਦਿਨ ਤੇ ਰਾਤ, ਥਿਤ ਵਾਰ ਦਿਨ, ਪਛ ਤਰੀਕਾਂ, ਮਾਸ ਮਹੀਨੇ, ਰੁੱਤ ਚਤੁਰ ਮਾਸਾ ਤ੍ਰਿਵਿਧ ਬਰਖ ਬਿਧ। ਹੁਣ ਸਾਲ ਦੇ ਵਿੱਚ ਉਹੀ ਜਿਹਨੂੰ ਵਿਸਵੇ ਚੱਸਿਆ ਘੜੀਆਂ ਪਹਿਰਾਂ, ਅੱਜ ਸੈਕਿੰਡ, ਮਿੰਟ, ਘੰਟੇ, ਦਿਨ, ਰਾਤ, ਮਹੀਨੇ, ਸਾਲ, ਕਿ ਵੀ ਇਹ ਸਾਰੇ ਰੁੱਤ ਚਤੁਰ ਮਾਸਾ। ਹੁਣ ਜੇ ਚਾਰ ਰੁੱਤਾਂ ਨੇ ਤੇ ਚਾਰ ਤਿੰਨ ਤਿੰਨ ਮਹੀਨੇ ਦੀਆਂ ਰੁੱਤਾਂ ਨੇ, ਤ੍ਰਿਵਿਧ ਬਰਖ ਬਿਥਾਰ ਹੈ, ਵੀ ਇੱਕ ਸਾਲ ਨੂੰ ਇਵੇਂ ਹੀ ਚਾਰ ਰੁੱਤਾਂ ਨੇ, ਮਹੀਨਿਆਂ ਨੇ, ਘੰਟਿਆਂ ਨੇ, ਮਿੰਟਾਂ ਨੇ ਅੱਗੋਂ ਡਿਵਾਈਡ ਕੀਤਾ ਹੋਇਆ।
ਜੀ।
ਜਾਗਤ ਸੁਪਨ ਔ ਸਖੋਪਤ ਅਵਸਥਾ ਕੇ। ਹੁਣ ਜਦੋਂ ਅਸੀਂ ਸੌਣ ਲੱਗਦੇ ਹਾਂ, ਇਹ ਵੀ ਇੱਕ ਤਾਂ ਹੁੰਦਾ ਵੀ ਉਹ ਕਹਿੰਦੇ ਜੀ ਨੀਂਦ ਆਈ, ਨਹੀਂ ਇਹ ਕਹਿਣਗੇ ਜੀ ਸੌਣ ਜਾਗਣ ਹੀ ਹੋ ਰਿਹਾ, ਵੀ ਅੱਧਾ ਤੁਸੀਂ ਸੁਪਨੇ ਜਾਗਦੇ ਹੋ। ਇਹ ਵੀ ਅਵਸਥਾ ਭਾਈ ਗੁਰਦਾਸ ਜੀ ਨੇ ਕਾਊਂਟ ਕੀਤੀ ਕਿ ਵੀ ਤੁਸੀਂ ਜਾਗਤ ਸੁਪਨ ਔ ਸਖੋਪਤ ਅਵਸਥਾ ਕੇ। ਇਸੇ ਤਰ੍ਹਾਂ ਨੀਂਦ ਹੈ, ਇੱਕ ਨੀਂਦ ਡੀਪ ਨੀਂਦ 'ਚ ਜਾਣ ਤੋਂ ਪਹਿਲਾਂ ਸਲੀਪੀ ਡ੍ਰੀਮੀ ਸਲੀਪ ਹੁੰਦੀ ਹੈ। ਔਰ ਇਹ ਜਿਹੜੇ ਇਸ ਫੀਲਡ ਦੇ ਮਾਹਿਰ ਨੇ ਉਹ ਕਹਿੰਦੇ ਨੇ ਵੀ ਜਿਸ ਸਲੀਪ ਦੇ ਵਿੱਚ ਡ੍ਰੀਮਸ ਨਹੀਂ ਹੁੰਦੇ ਉਹ ਫਿਰ ਜਿਹੜਾ ਡੀਪਰ 'ਚ ਨਹੀਂ ਜਾਂਦੇ, ਜਿਹਨੂੰ ਸਲੰਬਰ ਕਹਿੰਦੇ ਨੇ।
ਜੀ।
ਸੋ ਭਾਈ ਗੁਰਦਾਸ ਇਹ ਸਾਰੀਆਂ ਜਿਹੜੀਆਂ ਅੱਜ ਮਨੋਵਿਗਿਆਨੀ ਬਿਆਨ ਦੇ ਨੇ, ਉਹਨਾਂ ਨੇ ਸਾਰੀਆਂ ਅਵਸਥਾਵਾਂ ਬਿਆਨੀਆਂ ਹੋਈਆਂ ਕਿ ਜਾਗਤ ਸੁਪਨ ਔਰ ਸਖੋਪਤ ਅਵਸਥਾ ਕੇ, ਕਿ ਅਵੇਕਫੁਲਨੈਸ ਹੈ, ਡ੍ਰੀਮ ਸਲੀਪ ਹੈ, ਡੀਪ ਸਲੰਬਰ ਹੈ।
ਤੁਰੀਆ ਪ੍ਰਗਾਸ ਗੁਰ ਗਿਆਨ ਉਪਕਾਰ ਹੈ। ਇੱਕ ਉਹ ਹੈ, ਇੱਕ ਤਾਂ ਇਹ ਦੁਨਿਆਵੀ ਸਰੀਰ ਦੀ ਨੀਂਦ ਹੈ, ਤੁਰੀਆ ਅਵਸਥਾ ਹੁੰਦੀ ਹੈ ਜਿਹਦੇ 'ਚ ਤੁਸੀਂ ਉਸ ਹਾਲਤ ਚਲੇ ਜਾਂਦੇ ਹੋ ਜਿਹਨੂੰ ਦਸਮ ਦਵਾਰ ਵੀ ਕਹਿੰਦੇ ਨੇ, ਜਾਗਰਤ ਅਵਸਥਾ ਵੀ ਕਹਿੰਦੇ ਨੇ, ਕਮਲ ਦਾ ਖੁੱਲ ਜਾਣਾ ਵੀ ਕਹਿੰਦੇ ਨੇ। ਅਵੇਕਨਨੈਸ ਹੈ ਜਿਹਦੇ 'ਚ ਕਿ ਤੁਸੀਂ ਰੂਹਾਨੀ ਤੌਰ ਤੇ ਜਾਗਦੇ ਹੋ।
ਜੀ।
ਤੁਰੀਆ ਅਵਸਥਾ, ਇਹ ਵੀ ਗੁਰ ਗਿਆਨ ਉਪਕਾਰ ਹੈ ਕਿ ਵੀ ਇਹ ਇੱਕ ਬਾਕੀ ਨੀਂਦਾਂ ਦੂਸਰੀਆਂ ਨੇ, ਇਧਰ ਤੁਸੀਂ ਸੌਂ ਕੇ ਵੀ ਨਹੀਂ ਸੁੱਤੇ ਹੋਏ ਕਿਉਂਕਿ ਤੁਸੀਂ ਤੁਰੀਆ ਅਵਸਥਾ, ਸਰੀਰ ਤਾਂ ਸੌਂਦਾ ਲੇਕਿਨ ਤੁਹਾਡੀ ਰੂਹ ਜਿਹੜੀ ਆ ਉਹ ਜਾਗ ਰਹੀ ਹੈ। ਔਰ ਅਖੀਰ 'ਚ ਭਾਈ ਸਾਹਿਬ ਨੇ ਕਿਹਾ, ਮਾਨਸ ਜਨਮ ਸਾਧ ਸੰਗ ਮਿਲ ਸਾਧ ਸੰਤ, ਭਗਤ ਵਿਵੇਕੀ ਜਨ ਬ੍ਰਹਮ ਵਿਚਾਰੇ। ਇਸੇ ਤਰ੍ਹਾਂ ਜਦੋਂ ਮਨੁੱਖਾ ਜਨਮ ਦੇ ਅੰਦਰ ਅਸੀਂ ਭਲੇ ਲੋਕਾਂ ਨੂੰ ਮਿਲਦੇ ਹਾਂ, ਸਾਧ ਸੰਗ ਦੇ ਵਿੱਚ ਹੁੰਦੇ ਹਾਂ, ਤੇ ਫਿਰ ਉਸ ਸੰਗਤ ਦੀ ਵਜ੍ਹਾ ਕਰਕੇ ਅਸੀਂ ਭਗਤ ਬਣਦੇ ਹਾਂ, ਵਿਵੇਕ ਗਿਆਨਵਾਨ ਬਣਦੇ ਹਾਂ, ਜਨ ਬ੍ਰਹਮ ਵਿਚਾਰੇ, ਅਸੀਂ ਰੱਬੀ ਬੰਦੇ ਬਣ ਜਾਂਦੇ ਹਾਂ ਔਰ ਸਿਆਣੇ ਵਿਵੇਕਵਾਨ ਪੁਰਖ ਬਣਦੇ ਹਾਂ।
ਜੀ।
ਸੋ ਅਲਟੀਮੇਟਲੀ ਐਮਫੈਸਿਸ ਸਤ ਸੰਗਤ ਦੇ ਉੱਤੇ ਹੈ। ਔਰ ਇਹ ਵੀ ਯਾਦ ਕਰਵਾਇਆ ਕਿ ਨਾ ਜੀਵਨ ਦੀ ਇੱਕ ਅਵਸਥਾ ਰਹਿਣੀ ਹੈ, ਨਾ ਤੁਹਾਡੀ ਜੀਵਨ ਦੇ ਵਿੱਚ ਜੋ ਤਬਦੀਲੀਆਂ ਹੁੰਦੀਆਂ ਨੇ, ਅਲਟੀਮੇਟ ਟਰੂਥ ਇਹ ਹੈ ਕਿ ਇਸ ਜੀਵਨ ਦਾ ਤੁਸੀਂ ਜੇ ਲਾਹਾ ਲੈ ਲਓ, ਜੀਵਨ ਦੇ ਅੰਦਰ ਤੁਰੀਆ ਅਵਸਥਾ ਨੂੰ ਹਾਸਲ ਕਰੋ ਔਰ ਚੰਗੇ ਲੋਕਾਂ ਦੇ ਸਾਥ, ਸਾਧ ਸੰਗਤ ਦੇ ਵਿੱਚ, ਰੱਬ ਦੇ ਬੰਦਿਆਂ ਦੇ ਸਾਥ ਜੀਵਨ ਗੁਜ਼ਾਰੋ, ਤੇ ਫਿਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਵਾਲੀ ਅਵਸਥਾ ਪ੍ਰਾਪਤ ਹੋਵੇਗੀ।
ਜੀ। ਪਰਲੋਕ ਨਾਨਕ ਹਰ ਪ੍ਰਭ ਆਪੇ ਮਿਲੇ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਤੇ ਅੱਜ ਦੇ ਇਸ਼ੂ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ ਨੇ। ਇਸ ਦੇ ਨਾਲ ਆਪਣੇ ਵਿਊਅਰਸ ਕੋਲ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਗਿਆ ਦੋ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।